ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਡੇ ਲਈ ਅੱਜ ਜਿਹੜਾ ਨਵਾਂ ਸਟੱਫ, ਨਵਾਂ ਨਹੀਂ ਹੈਗਾ, ਇਹ ਪਹਿਲਾਂ ਵੀ ਲੈ ਕੇ ਆਏ ਸੀ ਆਪਾਂ ਜ਼ੀਰੋ ਚੈੱਕ ਦੇ ਵਿੱਚ। ਇਹ ਨਾ ਇੰਨਾ ਕੁ ਸੌਫਟ ਐਂਡ ਫਾਈਨ ਸਟੱਫ ਹੈਗਾ ਹੈਗਾ ਕਿ ਇਹ ਦੋਨੋਂ ਮੌਸਮਾਂ 'ਚ ਪੈਣ ਵਾਲਾ ਹੈਗਾ। ਬਹੁਤ ਜ਼ਿਆਦਾ ਸਿੰਥੈਟਿਕ ਨਹੀਂ ਹੈਗਾ, ਸਲੀਪ ਸਲੀਪਿੰਗ ਜਿਹਾ ਨਹੀਂ ਕਰਦਾ ਹੈਗਾ ਸਟੱਫ ਮਤਲਬ, ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਵਿਦ ਦੁਪੱਟਾ ਸੂਟ ਰਹਿਣਗੇ ਜੀ ਇਹ। ਇਹਨਾਂ ਦੇ ਪ੍ਰਿੰਟ ਮੈਂ ਚੈੱਕ ਕਰਵਾ ਦਿੰਦੀ ਹਾਂ। ਦੇਖੋ, ਫਰਸਟ ਕਲਰ ਇਹ ਰਹੂਗਾ ਜੀ। ਪਹਿਲਾਂ ਵੀ ਲੈ ਕੇ ਆਏ ਸੀ, ਮੇਰਾ ਵੀ ਤੁਸੀਂ ਵੇਅਰ ਕੀਤਾ ਦੇਖਿਆ ਹੋਊਗਾ ਪਿੰਕ ਕਲਰ ਦਾ ਪਲਾਜੋ ਸੂਟ। ਲਓ ਜੀ, ਇਹਦੇ ਨਾਲ ਅਨੀਅਨ ਜਿਹਾ ਸ਼ੇਡ ਹੈਗਾ, ਅਨੀਅਨ ਪੀਚ ਜਿਹਾ ਸ਼ੇਡ ਹੈਗਾ ਇਹ, ਤੇ ਇਹਦੇ ਨਾਲ ਦਾ ਸੂਟ ਮੈਂ ਖੁਦ ਆਪਣਾ ਬਣਵਾਇਆ ਹੈਗਾ। ਬਹੁਤ ਸੋਹਣਾ ਸੂਟ, ਬਹੁਤ ਸੋਹਣਾ ਸਟੱਫ ਹੈ ਜੀ। ਜ਼ੀਰੋ ਚੈੱਕ ਦੇ ਵਿੱਚ ਟ੍ਰੈਂਡਿੰਗ 'ਚ ਹੈ ਜੀ ਹੁਣ ਇਹ ਅੱਜ ਕੱਲ੍ਹ। ਬਰਬਰੀ ਤੋਂ ਬਾਅਦ ਇਹ ਟ੍ਰੈਂਡਿੰਗ 'ਚ ਰਹੇਗਾ ਇਹ ਸਟੱਫ। ਦੁਪੱਟਾ ਦੇਖੋ, ਘੱਟੋ ਘੱਟ ਪੌਣੇ ਤਿੰਨ ਮੀਟਰ ਦਾ ਦੁਪੱਟਾ ਪਿਆ ਹੋਊਗਾ ਇਹ, ਇੰਨਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ ਤੇ ਸਿਰ ਤੇ ਖੜਨ ਵਾਲਾ ਦੁਪੱਟਾ ਹੈਗਾ। ਭੈਣਾਂ ਪੁੱਛਣਗੇ ਜਿਵੇਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਜੀ, ਹਾਂ, ਸਿਰ ਤੇ ਖੜੂਗਾ ਦੁਪੱਟਾ। ਦੁਪੱਟਾ ਬਿਲਕੁਲ ਵੀ ਸਲਿੱਪ ਨਹੀਂ ਕਰਦਾ ਹੈਗਾ। ਬਹੁਤ ਸੋਹਣਾ ਦੁਪੱਟਾ ਹੈਗਾ, ਖੁੱਲ੍ਹਾ ਡੁੱਲ੍ਹਾ ਹੈ ਪੂਰਾ, ਵਿਡਥ ਵੀ ਪੂਰੀ ਹੈ ਇਹਦੀ, ਲੈਂਥ ਵੀ ਪੂਰੀ ਹੈ। ਫਸਟ ਕਲਰ ਇਹ ਹੈ ਜੀ ਇਹਦਾ, ਤੇ ਸੈਕਿੰਡ ਕਲਰ ਇਹਦਾ ਬਹੁਤ ਪਿਆਰਾ ਹੈ ਜੀ। ਦੇਖੋ ਪ੍ਰਿੰਟ ਤੇ ਇਹਦਾ ਜਿਹੜਾ ਕਲਰ ਹੈਗਾ, ਮੈਂ ਤੁਹਾਨੂੰ ਪ੍ਰਿੰਟ ਦਿਖਾ ਦਿੰਦੀ ਹਾਂ ਪੂਰਾ ਪ੍ਰੋਪਰ। ਲਓ ਜੀ, ਇਹ ਪ੍ਰਿੰਟ ਹੈ ਇਹਦੇ ਵਿੱਚ, ਲਾਈਟ ਲਾਈਟ ਜਿਹਾ ਪੋਇਜ਼ਨ ਗ੍ਰੀਨ ਸ਼ੇਡ ਹੈਗਾ ਇਹ। ਬਹੁਤ ਪਿਆਰਾ ਸ਼ੇਡ ਹੈਗਾ ਤੇ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈਗਾ। ਇਹਦਾ ਦੁਪੱਟਾ ਖੋਲ੍ਹ ਕੇ ਦਿਖਾ ਦਿੰਨੇ ਆਂਗੇ ਤੁਹਾਨੂੰ। ਦੁਪੱਟਾ ਵੀ ਬੜਾ ਪਿਆਰਾ ਇਹਦਾ, ਕਲਰ ਹੀ ਬਹੁਤ ਸੋਹਣਾ, ਮਿੱਠਾ ਠੰਡਾ ਜਿਹਾ ਕਲਰ ਹੈਗਾ। ਲਓ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈਗਾ। ਬਾਹਰ ਦੀ ਬਾਰਡਰ ਬਣਿਆ ਹੋਇਆ, ਵਿੱਚ ਦੀ ਬਾਰਡਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਜ਼ੀਰੋ ਚੈੱਕ 'ਚ ਹੀ ਦੁਪੱਟਾ, ਸੇਮ ਸਟੱਫ ਦੇ ਵਿੱਚ ਦੁਪੱਟਾ ਰਹੂਗਾ ਜੀ ਇਹਦਾ। ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ। ਐਂਡ ਥਰਡ ਕਲਰ ਇਹਦਾ ਹੈਗਾ ਜੀ ਬਲੈਕ। ਬਲੈਕ ਵੀ ਬੜਾ ਪਿਆਰਾ ਹੈਗਾ। ਮੈਚਿੰਗ ਸੂਟ ਰਹਿਣਗੇ ਜੀ। ਚੈੱਕ ਕਰੀ ਚੱਲਿਓ ਪ੍ਰਿੰਟ ਇਹਨਾਂ ਦੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ। ਪਹਿਲਾਂ ਵੀ ਇਹ ਸੂਟ ਆਪਣੇ ਕੋਲੇ ਆਏ ਸੀਗੇ, ਨਾਲ ਦੀ ਨਾਲ ਸੋਲਡ ਆਊਟ ਹੋਏ ਸੀਗੇ ਇਹ। ਆਪਾਂ ਦੁਬਾਰਾ ਰੀਸਟਾਕ ਕੀਤੇ ਨੇ, ਕੁਝ ਕਲਰ ਨਵੇਂ ਰੀਸਟਾਕ ਕੀਤੇ ਨੇ ਕਿ ਸੇਮ ਕਲਰ ਤਾਂ ਇੱਕ ਦੋ ਹੀ ਆਏ ਨੇ ਸ਼ਾਇਦ, ਕਿਉਂਕਿ ਸੇਮ ਕਲਰ ਨਹੀਂ ਆਂਦਾ ਹੁੰਦਾ। ਬਾਕੀ ਮੈਂ ਰਿਪੀਟ ਵੀ ਨਹੀਂ ਕਰਦੀ ਹੁੰਦੀ, ਬਹੁਤ ਘੱਟ ਰਿਪੀਟ ਕਰਦੀ ਹੁੰਦੀ ਹੈਗੀ ਸੇਮ ਕਲਰ। ਮੈਂ ਨਵੀਂ ਚੀਜ਼ ਲਿਆ ਕੇ ਖੁਸ਼ ਹੁੰਦੀ ਹੈਗੀ ਕਿ ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੀ। ਇਹ ਵੀ ਬੜਾ ਪਿਆਰਾ ਸ਼ੇਡ ਹੈਗਾ। ਲਓ ਜੀ, ਇਹਦਾ ਪ੍ਰਿੰਟ ਦਿਖਾ ਦਿੰਨੀ ਆ ਮੈਂ। ਇਹਦੀ ਬਾਟਮ ਰਹੂਗੀ, ਕਾਟਨ ਦੀ ਹੀ ਲਾਈਨਿੰਗ ਲੱਗੂਗੀ, ਲਾਈਨਿੰਗ ਲੱਗੂਗੀ ਇਹਨਾਂ ਤੇ। ਬਹੁਤ ਸੋਹਣਾ ਲਾਈਨ ਇਹ ਚੈੱਕ ਜਿਹਾ ਬਣਿਆ ਹੋਇਆ, ਕਲੋਜ਼ ਤੋਂ ਦਿਖਾ ਦਿਓ। ਇਹਦੇ ਵਿੱਚ ਨਾ ਚੈੱਕ ਬਣਿਆ ਹੋਇਆ ਹੈਗਾ, ਇਦਾਂ ਬਰੀਕ ਬਰੀਕ ਚੈੱਕ ਹੈ, ਤਾਂ ਹੀ ਇਹਨੂੰ ਜ਼ੀਰੋ ਚੈੱਕ ਚ ਕਿਹਾ ਜਾਂਦਾ ਹੈਗਾ। ਜਿੱਦਾਂ ਬਰਬਰੀ ਚੈੱਕ ਚ ਆਈ ਸੀਗੀ, ਬਰਬਰੀ ਥੋੜੀ ਹਾਰਡ ਹੁੰਦੀ ਸੀ, ਇਹ ਬਰਬਰੀ ਤੋਂ ਹੁਣ ਹਟ ਕੇ ਸਟੱਫ ਆ ਗਿਆ। ਬਰਬਰੀ ਚ ਦੇਖੋ ਸਾਰੇ ਬ੍ਰਾਂਡ ਵਾਲਿਆਂ ਨੇ, ਮਿਲ ਵਾਲਿਆਂ ਨੇ ਕੱਢ ਤੇ ਬਰਬਰੀ ਤਾਂ ਹੁਣ ਦੇਖੋ ਜੀ ਸਸਤੇ ਤੋਂ ਲੈ ਕੇ ਮਹਿੰਗੇ ਤੱਕ ਚਲੀ ਗਈ।
ਹਰ ਇੱਕ ਭਾਂਤ ਦਾ ਕੱਪੜਾ ਆ ਗਿਆ ਬਰਬਰੀ ਦੇ ਵਿੱਚ, ਨਕਲ ਚ ਆ ਗਿਆ ਜੀ। ਬਟ ਇਹ ਚੀਜ਼ਾਂ ਰਿਐਲਿਟੀ ਚ ਨੇਗੀਆਂ ਹਜੇ, ਨਵੀਆਂ ਨੇਗੀਆਂ ਤੇ ਨਵੇਂ ਸਟੱਫ ਨੇਗੇ, ਬਹੁਤ ਪਿਆਰੇ ਸਟੱਫ ਐਂਡ ਕਲਰ ਪ੍ਰਿੰਟ। ਤੇ ਇਹ ਵਾਲਾ ਦੇਖੋ, ਬਹੁਤ ਸੋਹਣਾ ਕਲਰ ਹੈ ਇਹ ਵੀ, ਇਹ ਵੀ ਬਹੁਤ ਪਿਆਰਾ ਕਲਰ ਹੈਗਾ। ਤੇ ਇਹਦਾ ਜਿਹੜਾ ਪ੍ਰਿੰਟ ਰਹੂਗਾ ਜੀ ਇਹ ਵਾਲਾ, ਲਓ ਜੀ, ਇਹਦਾ ਦੁਪੱਟਾ ਹੈਗਾ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ nine two five three one one five zero three six ਤੇ ਡੀਐਮ ਕਰ ਸਕਦੇ ਹੋ। ਕੋਈ ਵੀ ਤੁਹਾਡੀ ਫਰਦਰ ਇਨਕੁਆਇਰੀਜ਼ ਹੈਗੀਆਂ ਨੇਗੀਆਂ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਸਟੱਫ ਬਹੁਤ ਸੋਹਣਾ ਹੈ, ਦੋਨੋਂ ਸੀਜ਼ਨ 'ਚ ਪੈਣ ਵਾਲਾ, ਗਰਮੀ ਸਰਦੀ ਦੋਨੋਂ ਸੀਜ਼ਨ 'ਚ ਪਊਗਾ ਜੀ। ਬਹੁਤ ਸੋਹਣਾ ਸਟੱਫ ਹੈਗਾ ਤੇ ਕਾਟਨ ਦੀ ਰਿਕੁਆਇਰ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਆ, ਬਟ ਕਾਟਨ the he lining ਲੱਗੂਗੀ ਤੇ ਕੋਈ ਟਾਪਟੇ ਦੀ ਨੀਡ ਨਹੀਂ ਹੈਗੀ। ਬਹੁਤ ਸੋਹਣਾ ਸਟੱਫ ਹੈ ਜੀ। ਦੁਬਾਰਾ ਫਿਰ ਮੈਂ ਆਪਣਾ ਨੰਬਰ ਰਿਪੀਟ ਕਰਨ ਲੱਗਿਆ nine two five three one one five zero three six. Thank you ਜੀ।